ਆਹ ਪੂਰੀ ਵੀਡੀਓ ਦੇਖਿਓ, ਕੱਲ੍ਹ ਦਾ ਟੌਮੀ ਨੇ, ਪੱਟੂ ਨੇ ਕਮਾਲ ਹੀ ਕਰਤੀ, ਕਾਹਦੇ ਪਿੱਛੇ ਜਿੱਦ ਕਰਦਾ। ਆਹ ਦੇਖੋ ਅੱਜ ਟੌਮੀ ਦੀ ਕਮਾਲ। ਰਾਤ ਮੈਂ ਟੂਰਨਾਮੈਂਟ ਤੋਂ ਲੇਟ ਆਇਆ, ਇਹਨਾਂ ਨੂੰ ਮਿਲਿਆ ਨਹੀਂ। ਉਹ ਦੇਖੋ ਭਾਲਦੇ ਫਿਰਦੇ ਨੇ ਦੋਨੇ, ਲੱਭਦੇ ਆ ਵੀ ਕਿੱਥੇ ਆ ਨਾ। ਝੱਟ ਦੇਖਿਓ, ਪੂਰੀ ਵੀਡੀਓ ਦੇਖਿਓ ਤੁਸੀਂ। ਇਹ ਹੁੰਦਾ ਪਿਆਰ, ਜਵਾਕਾਂ ਵਾਲੀ ਜਿੱਦ। ਆਹ ਦੇਖੋ, ਕਦੇ ਉੱਧਰ ਕਦੇ ਉੱਧਰ। ਆਹ ਮਾਰੀ ਛਾਲ, ਲੱਭ ਲਿਆ। ਉਹ ਲੱਗਿਆ ਉਠਾਉਣ, ਕਹਿੰਦਾ ਉੱਠ। ਪਤਾ ਨਹੀਂ ਕੀ ਕਰਨਾ ਇਹਨੇ, ਉਹ ਦੇਖਿਓ। ਆਹ ਦੇਖੋ ਕਿਵੇਂ ਖਿੱਚ ਖਿੱਚ ਕੇ ਉਠਾਉਂਦਾ। ਪਤਾ ਨਹੀਂ ਥੌਰ ਉਹਨੂੰ ਹਟਾਉਂਦਾ ਵੀ ਕਿਉਂ ਉਠਾਉਣਾ, ਕਾਹਤੋਂ ਤੰਗ ਕਰਦਾ, ਪਰ ਨਹੀਂ ਮੰਨਦਾ, ਉਹਦੇ ਮਗਰ ਪੈ ਗਿਆ। ਆਹ ਦੇਖੋ, ਕਹਿੰਦਾ ਤੂੰ ਮੈਨੂੰ ਕਿਉਂ ਰੋਕਦਾ, ਮੈਨੂੰ ਆਪਣਾ ਕੰਮ ਕਰਨ ਦੇ। ਨਹੀਂ ਮੰਨਦਾ। ਜਦੋਂ ਇਹਨੇ ਮਨ 'ਚ ਠਾਣ ਲਿਆ, ਜਿਹੜਾ ਇਹਦੇ ਮਨ 'ਚ ਚੱਲਦਾ ਹੈ, ਉਹ ਇਹਨੇ ਪੂਰਾ ਕਰਕੇ ਹਟਣਾ ਹੀ ਹੈ। ਜਿੱਦ ਜਵਾਕਾਂ ਵਾਲੀ ਹੈ ਪੂਰੀ। ਉਹ ਦੇਖੋ, ਪੂਰੀ ਵੀਡੀਓ ਦੇਖਿਓ। ਨਾ ਜਮੀ ਨਹੀਂ। ਕਮਾਲ ਹੈ ਯਾਰ, ਇੱਕ ਬੋਲ ਨਹੀਂ ਸਕਦਾ।
ਉਹ ਜਿੱਦ ਕਰਦਾ।
ਬਸ। ਲੈ ਕੇ ਜਾ ਉਠਾ ਕੇ ਨਾ।
ਕੀ ਕਰਨਾ?
ਜਿੱਦ ਜਿਹੜੀ ਫੜ ਲਈ, ਉਹ ਤਾਂ ਪੂਰੀ ਕਰਨੀ ਓ ਕਰਨੀ ਹੈ।
ਕੀ ਕਰਨਾ ਦੱਸ? ਹਾਂ, ਕਿੱਥੇ?
ਉਹ ਦੇਖੋ, ਹੱਥ ਫੜਦਾ ਮੇਰੇ ਵੀ ਚੱਲ ਬਾਹਰ।
ਜਾਓ।
ਕਿੱਧਰ ਨੂੰ ਲੈ ਕੇ ਜਾਊ?
ਚਲੋ, ਆ।
ਥੌਰ ਕਹਿੰਦਾ ਮੈਨੂੰ ਲੈ ਕੇ ਚੱਲ, ਟੌਮੀ ਕਹਿੰਦਾ ਮੈਨੂੰ ਲੈ ਕੇ ਚੱਲ। ਉਹ ਕਹਿੰਦਾ ਮੈਂ ਜਾਊਂ ਬਾਹਰੇ, ਤੂੰ ਨਾ ਆਈਂ। ਆਹ ਨਿਕਲ ਆਇਆ।
ਆ ਜਾਓ।
ਇਹਤੇ ਜਾਣਾ ਇਹਨੇ।
ਚੱਲ।
ਇਹਤੇ ਵੀ ਕਿਵੇਂ ਜਾਣਾ ਉਹ ਦੇਖਿਓ ਤੁਸੀਂ, ਰੁੱਸਦਾ ਕਿਵੇਂ ਆ।
ਚੱਲ ਤੂੰ ਇੱਥੇ।
ਉਹ ਦੇਖੋ, ਕਹਿੰਦਾ ਮੈਨੂੰ ਹੈਂਡਲ ਤੇ ਬਿਠਾ, ਮੈਨੂੰ ਡਰ ਆ ਵੀ ਡਿੱਗ ਨਾ ਜਾਵੇ।
ਆ।
ਪਹਿਲਾਂ ਮੋਟਰਸਾਈਕਲ ਤੇ ਨਹੀਂ ਜਾਂਦਾ ਹੁੰਦਾ ਸੀ, ਹੁਣ ਇਹਨੂੰ ਇਹਦਾ ਸ਼ੌਂਕ ਲੱਗ ਗਿਆ। ਇੱਥੇ ਹਲੇ ਤਸੱਲੀ ਨਹੀਂ ਆਉਂਦੀ ਇਹਨੂੰ ਆਹ ਗੇੜਿਆਂ ਨਾਲ। ਆਹ ਦੇਖੋ, ਕਹਿੰਦਾ ਹੈਂਡਲ ਤੇ ਬਿਠਾ ਮੈਨੂੰ, ਚਲਾਉਣਾ ਮੈਂ ਆ। ਹਲੇ ਤਸੱਲੀ ਨਹੀਂ ਪੂਰੀ, ਚੰਗੀ ਤਰ੍ਹਾਂ ਨਹੀਂ ਬੈਠਿਆ, ਗੁੱਸੇ ਆ। ਝੱਟ ਦੇਖਿਓ, ਚੱਕ ਕੇ ਬਿਠਾਉਣਾ ਪੈਣਾ। ਆ ਬਹਿ ਗਿਆ, ਹੁਣ ਮੌਜਾਂ ਹੀ ਮੌਜਾਂ। ਤਾਂ ਹੀ ਉਠਾਉਂਦਾ ਸੀ ਮੈਨੂੰ। ਬਹੁਤ ਦਿਨ ਹੋ ਗਏ ਇਹਨੇ ਗੇੜਾ ਨਹੀਂ ਕੱਢਿਆ। ਆਹ ਦੇਖੋ ਕਿਵੇਂ ਜਵਾਕਾਂ ਵਾਂਗੂ, ਹੁਣ ਇਹਨੂੰ ਫੁੱਲ ਨਜ਼ਾਰੇ ਨੇ। ਆਏ ਟੌਮੀ, ਮੈਂ ਤਾਂ ਹੀ ਕਹਿੰਦਾ ਹੁੰਦਾ, ਕਈ ਵਾਰ ਭੁੱਲ ਕੇ ਪ੍ਰਮਾਤਮਾ ਨੇ ਇਹ ਆਹ ਜੂਨੀ ਚ ਪਾਤਾ, ਸ਼ੌਂਕ ਸਾਰੇ ਇਨਸਾਨ।